ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਸਰੋਂ ਦਾ ਸਾਗ। ਇਹਦੇ ਲਈ ਆਪਾਂ ਦੋ ਗੁੱਛੀਆਂ ਸਾਗ ਦੀਆਂ ਲਈਆਂ ਸਰੋਂ ਦੀਆਂ, ਤਾਂ ਇੱਕ ਗੁੱਛੀ ਲਈ ਹੈ ਪਾਲਕ ਦੀ, ਇੱਕ ਗੁੱਛੀ ਲਈ ਹੈ ਬਾਥੂ ਦੀ। ਇਹਦੇ ਵਿੱਚ ਆਪਾਂ ਅਦਰਕ, ਲਸਣ ਤੇ ਹਰੀਆਂ ਮਿਰਚਾਂ ਪਾਵਾਂਗੇ। ਹੁਣ ਆਪਾਂ ਲੱਗੇ ਹਾਂ ਸਾਗ ਦੀ ਕਟਿੰਗ ਕਰਨ। ਹੁਣ ਆਪਾਂ ਚਾਕੂ ਦੇ ਨਾਲ ਹੀ ਸਾਗ ਲੱਗੇ ਕੱਟਣ। ਇਹਨੂੰ ਆਪਾਂ ਇਦਾਂ ਬਰੀਕ ਬਰੀਕ ਕੱਟ ਲੈਣਾ। ਪਹਿਲਾਂ ਅਸੀਂ ਇਹਨਾਂ ਨੂੰ, ਸਾਗ ਨੂੰ ਛਿੱਲ ਲਿਆ ਚੰਗੀ ਤਰ੍ਹਾਂ, ਛਿੱਲ ਕੇ ਗੰਦਲਾਂ ਇਹਦੀਆਂ ਛਿੱਲ ਲਈਆਂ, ਫਿਰ ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਥੋੜਾ ਜਿਹਾ। ਤਾਂ ਹੁਣ ਆਪਾਂ ਇਹਨੂੰ ਕੱਟਣ ਲੱਗੇ ਹਾਂ। ਇਹਦੇ ਨਾਲ ਪਾਲਕ ਨਾਲ ਸਾਗ ਘੁਲ ਜਾਊਗਾ, ਨਾਲੇ ਮੁਲਾਇਮ ਹੋ ਜਾਂਦਾ। ਹੁਣ ਆਪਣਾ ਸਾਗ ਕੱਟ ਹੋ ਗਿਆ ਹੈ, ਸਾਗ, ਪਾਲਕ ਤੇ ਬਾਥੂ। ਹੁਣ ਆਪਾਂ ਇਹਨੂੰ ਕੁੱਕਰ 'ਚ ਧਰਨ ਲੱਗੇ। ਕੁੱਕਰ ਰੱਖ ਦਿੱਤਾ। ਇਹਦੇ ਵਿੱਚ ਆਪਾਂ 3 ਗਲਾਸ ਪਾਣੀ ਦੇ ਪਾ ਲੈਣੇ ਆ। ਇਹਨੂੰ ਹੁਣ ਆਪਾਂ ਢੱਕ ਦਿੰਦੇ ਆ, ਥੋੜਾ ਜਿਹਾ ਰਿੱਝਣ ਲੱਗ ਪਊਗਾ ਨਾ, ਫਿਰ ਆਪਾਂ ਇਹ 'ਚ ਸਾਗ ਪਾਉਣਾ ਹੈ। ਪਾਣੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਹੁਣ ਸਾਗ ਪਾ ਦੇਣਾ ਹੈ। ਜਿੱਦਾਂ ਜਿੱਦਾਂ ਇਹ ਰਿੱਝਣਾ ਆ, ਇਹ ਥੱਲੇ ਨੂੰ ਹੋ ਜਾਣਾ ਆ। ਆਪਾਂ ਬਾਥੂ ਪਾਤਾ। ਮੇਥੇ ਗਰਮ ਹੁੰਦੇ ਆ, ਮੇਥੇ ਅਸੀਂ ਪਾਈ ਦੇ ਆ, ਤਾਂ ਹੁਣ ਅੱਜ ਹੈ ਨਹੀਂ ਸੀ ਤੇ ਅਸੀਂ ਬਾਥੂ ਵੀ ਪਾਤਾ। ਬਾਥੂ ਵੀ ਗਰਮ ਹੁੰਦਾ ਹੈ, ਨਾਲੇ ਇਹਦੇ ਨਾਲ ਸਾਗ ਮੁਲਾਇਮ ਬਣ ਜਾਂਦਾ ਹੈ। ਹੁਣ ਇਹਦੇ ਵਿੱਚ ਆਪਾਂ 1 ਚਮਚਾ ਨਮਕ ਦਾ ਪਾ ਦੇਣਾ। ਬਾਕੀ ਆਪਾਂ ਦੇਖ ਸਕਦੇ ਕਿ ਜਿੰਨਾ ਖਾਂਦੇ, ਕੋਈ ਵੱਧ ਘੱਟ ਵੀ ਖਾਂਦੇ। ਵਿੱਚ 1 ਚਮਚਾ ਆਪਾਂ ਹਲਦੀ ਦਾ ਪਾ ਦੇਣਾ। ਇਹ ਹੁੰਦੀ ਐਂਟੀਬਾਇਓਟਿਕ। ਹੁਣ ਆਪਣਾ ਸਾਗ ਜਿੱਦਾਂ ਪਾਣੀ ਰਿੱਝਣ ਲੱਗ ਪਿਆ ਆ, ਹੁਣ ਆਪਾਂ ਇਹਨੂੰ ਢੱਕਣ ਲਗਾ ਦੇਣਾ ਹੈ। ਇਹ ਸਾਡਾ 15-20 ਕੁ ਸੀਟੀਆਂ ਦੇ ਨਾਲ ਤਿਆਰ ਹੋ ਜਾਣਾ। ਅੱਧਾ ਕੁ ਘੰਟਾ ਲੱਗੂਗਾ ਇਹਨੂੰ। ਅੱਧੇ ਘੰਟੇ ਬਾਅਦ ਅਸੀਂ ਇਹਨੂੰ ਖੋਲਾਂਗੇ। ਇਹ ਆਪਣਾ ਸਾਗ ਦੇਖੀਏ ਖੋਲ ਕੇ ਆਪਾਂ।
ਆਪਣਾ ਸਾਗ ਐਨ ਘੁਲ ਗਿਆ ਆ ਬਿਲਕੁਲ। ਹਲੇ ਅੱਲਣ ਆਪਾਂ ਪਾਉਣਾ ਆ, ਨਾ ਆਪਾਂ ਨੂੰ ਹੋਰ ਪਾਣੀ ਪਾਉਣ ਦੀ ਜ਼ਰੂਰਤ ਪਈ, ਉਨੇ ਪਾਣੀ 'ਚ ਹੀ ਆਪਣਾ ਸਾਗ ਬਿਲਕੁਲ ਘੁਲ ਗਿਆ। ਹੁਣ ਆਪਾਂ ਇਹਦੇ ਵਿੱਚ ਅਦਰਕ ਤਾਂ ਮਿਰਚਾਂ ਆਪਾਂ ਕੁੱਟ ਕੇ ਰੱਖੀਆਂ, ਗ੍ਰਾਈਂਡ ਕਰਕੇ ਰੱਖੀਆਂ ਸੀ, ਉਹ ਆਪਾਂ ਪਾ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਆਹ ਮੱਕੀ ਦਾ ਆਟਾ ਲਿਆ ਆਪਾਂ ਇੱਕ ਕੌਲੀ, ਅੱਧੀ ਕੌਲੀ ਪਾਉਣੀ ਆ ਆਪਾਂ ਇਹਦੇ 'ਚ। ਬਿਲਕੁਲ ਘੁਲ ਗਿਆ ਆਪਣਾ ਸਾਗ, ਬਹੁਤ ਸੋਹਣਾ ਬਣਿਆ। ਆਪਣਾ ਪੈ ਗਿਆ ਸਾਗ 'ਚ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾਉਣਾ ਆ, ਨਹੀਂ ਤਾਂ ਅੱਲਣ ਕੱਚਾ ਰਹਿ ਜਾਂਦਾ ਆ, ਫਿਰ ਆਟੇ ਦੀ ਨਾ ਵਿੱਚੋਂ ਆਊਗਾ ਸਮੈਲ, ਆਪਣੇ ਆਟੇ ਦਾ ਸਵਾਦ ਆਊਗਾ ਕੱਚੇ ਆਟੇ ਦਾ। ਇਸ ਲਈ ਇਹਨੂੰ ਥੋੜ੍ਹਾ ਜਿਹਾ ਆਪਾਂ ਇਹਨੂੰ ਰਿੰਨ੍ਹ ਲੈਣਾ ਆ। ਤੇ ਛਿੱਟੇ ਪੈਂਦੇ ਆ ਤਾਂ ਉਹਦੇ ਉੱਤੇ ਢੱਕਣ ਦੇਣਾ ਪੈਂਦਾ। ਹੁਣ ਆਪਣਾ ਸਾਗ ਰਿੱਝ ਗਿਆ ਪੂਰਾ, ਹੁਣ ਆਪਾਂ ਇਹਨੂੰ ਤੜਕਾ ਲਾਈਏ। ਇਹ 'ਚ ਆਪਾਂ ਦੇਸੀ ਘੇ ਪਾ ਲਿਆ ਤੜਕੇ ਲਈ, ਜਿਹੜਾ ਘੇ ਗਰਮ ਹੋ ਗਿਆ, ਆਪਾਂ ਹੁਣ ਤੜਕਾ ਲਾਉਣ ਲੱਗੇ ਹਾਂ ਇਹਨੂੰ। ਹਾਂ, ਇੱਕ ਚਮਚਾ ਲਸਣ ਪਾ ਦਿੱਤਾ ਵਿੱਚ ਇਹਦੇ। ਇਹਨੂੰ ਥੋੜ੍ਹਾ ਥੋੜ੍ਹਾ ਇਹਨੂੰ ਭੁੰਨ ਲਈਏ ਪਹਿਲਾਂ ਲਸਣ ਨੂੰ। ਜਦੋਂ ਲਾਲ ਹੋ ਜਾਊਗਾ ਨਾ, ਫਿਰ ਥੋੜ੍ਹਾ ਜਿਹਾ ਆਪਾਂ ਇੱਕ ਚਮਚਾ ਅਦਰਕ ਪਾਵਾਂਗੇ। ਹੁਣ ਆਪਣਾ ਲਸਣ ਭੁੱਜ ਚੁੱਕਾ ਆ, ਹੁਣ ਇਹਦੇ ਵਿੱਚ ਆਪਾਂ ਅਦਰਕ ਪਾਉਣਾ ਆ। ਅਦਰਕ ਆਪਾਂ ਇੰਨਾ ਕੁ ਪਾ ਦੇਣਾ ਆ। ਆਪਾਂ ਪਹਿਲਾਂ ਵੀ ਅਦਰਕ ਤਾਂ ਹਰੀਆਂ ਮਿਰਚਾਂ ਉਹ 'ਚ ਪਾਈਆਂ ਹੋਈਆਂ ਆ ਸਾਗ। ਇਹਨੂੰ ਵੀ ਥੋੜ੍ਹਾ ਜਿਹਾ ਭੁੰਨ ਲੈਣਾ। ਹੁਣ ਆਪਾਂ ਲਾਲ ਮਿਰਚ 'ਚ ਇੱਕ ਚਮਚਾ ਪਾ ਦਿੱਤਾ ਹੈ। ਬਸ ਆਪਣਾ ਹੁਣ ਤੜਕਾ ਤਿਆਰ ਆ, ਆਪਾਂ ਇਹ 'ਚ ਸਾਗ ਪਾ ਦਈਏ। ਜਿੰਨਾ ਆਪਾਂ ਖਾਣਾ ਆ ਉਨੇ ਕੁ ਨੂੰ ਤੜਕਾ ਲਾ ਲੈਂਦੇ ਆ। ਦੇਖੋ ਕਿੰਨਾ ਸੋਹਣਾ ਰੰਗ ਬਣਿਆ ਸਾਗ ਦਾ।
ਆਪਣਾ ਸਾਗ ਬਣ ਕੇ ਤਿਆਰ ਆ। ਹੁਣ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ ਤੇ ਸਾਗ ਦੇ ਨਾਲ ਆਪਾਂ ਮੱਕੀ ਦੀ ਰੋਟੀ ਖਾਵਾਂਗੇ। ਹੁਣ ਆਪਾਂ ਮੱਕੀ ਦੀ ਰੋਟੀ ਲੱਗੇ ਬਣਾਉਣ। ਆਪਾਂ ਹੁਣ ਰੋਟੀਆਂ ਮੱਕੀ ਦੀਆਂ ਲਾਹ ਕੇ ਤੇ ਫਿਰ ਆਪਾਂ ਖਾਂਦੇ ਹਾਂ। ਤੇਲ ਪਾ ਲਵਾਂ। ਹੁਣ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਪਏ ਆ, ਤਾਂ ਆਪਾਂ ਸਾਗ ਨਾਲ ਖਾਵਾਂਗੇ। ਆ ਜਾਓ ਜਿਹਨਾਂ ਜਿਹਨਾਂ ਨੂੰ ਮੱਕੀ ਦੀ ਰੋਟੀ ਪਸੰਦ ਆ, ਸਾਗ ਦੇ ਨਾਲ ਆਪਾਂ ਖਾਈਏ। ਰੋਟੀ ਆਪਣੀ ਬਣ ਗਈ ਹੈ। ਸਾਗ ਤੇ ਮੱਕੀ ਦੀ ਰੋਟੀ ਬਣ ਕੇ ਤਿਆਰ ਆ। ਜਿਹਨਾਂ ਨੂੰ ਸਾਡੀਆਂ ਵੀਡੀਓ ਪਸੰਦ ਆਈਆਂ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।